ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਰਾਪੁਰ, ਜ਼ਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ। ਜੇ ਦੋਸਤੋ ਨਾਲ ਲੱਗਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਗੜ੍ਹਸ਼ੰਕਰ, ਹੁਸ਼ਿਆਰਪੁਰ ਦੇ ਨਾਲ ਤੇ ਰੋਪੜ, ਇਹ ਦੋਸਤੋ ਆਸ-ਪਾਸ ਦੇ ਇਲਾਕੇ ਆ। ਤੇ ਅੱਜ ਫਿਰ ਪਹੁੰਚ ਚੁੱਕੇ ਆ ਬਾਈ ਨਰਿੰਦਰ ਕੋਲੇ ਐਨ ਕੇ ਫਾਰਮ। ਦੋਸਤੋ ਐਨ ਕੇ ਫਾਰਮ 'ਚੋਂ ਅੱਜ ਆਪਾਂ ਤੁਹਾਨੂੰ ਦੂਜੇ ਸੂਏ ਜਰਸੀ ਦਿਖਾਉਣੀ ਆ, ਪੰਜਾਬ ਵਾਲੀ, ਵੱਡੇ ਕੱਦ ਕਾਠ ਵਾਲੀ। ਡੇਟ ਮੁਤਾਬਕ ਕੁਛ ਸਮਾਂ ਕੱਚੀ ਆ, ਪਰ ਥੱਲੋਂ ਤਿਆਰੀ ਬਹੁਤ ਸੋਹਣੀ ਆ। ਸੋ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂ ਕਿਤੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ ਜਰਸੀ, ਦੂਜਾ ਸੂਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਬਾਰਾਂ ਦਿਨਾਂ ਦੀ ਕੱਚੀ ਹੈ। ਨੇ ਪਹਿਲੇ ਸੂਏ ਦੁੱਧ ਪੱਚੀ ਤੋਂ ਪਲੱਸ ਚਵਾਇਆ ਹੋਇਆ ਵੱਛੀ ਨੇ, ਤੇ ਐਤਕੀ ਦੁੱਧ ਬਾਈ ਜੀ ਹੁਣੇ ਕਹਿੰਦੇ ਪਲੱਸ ਹੀ ਚਵਾਜੂ। ਫੇਸ ਕੁਆਲਿਟੀ ਸੋਹਣੀ, ਸੋਹਣੇ ਮੂੰਹ ਮੱਥੇ ਦੀ, ਛੋਟਾ ਗੋਲ ਕੰਨ, ਬੋਦੀ ਵਾਲੀ ਜਰਸੀ, ਹਾਈਟ ਵਾਈਜ਼ ਫੁੱਲ ਉੱਚਾ ਲੰਮਾ ਵੱਡਾ ਕੱਦ ਕਾਠ। ਹਵਾਨੇ 'ਚ ਹਜੇ ਵਲ ਢਿੱਲ ਬਹੁਤ ਪਈ ਆ। ਵੱਛੀ ਨੇ ਬਾਰਾਂ ਤੇਰਾਂ ਦਿਨਾਂ 'ਚ ਵਲ ਢਿੱਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫੇਰ ਸੂਣਾ। ਫੇਸ ਕੁਆਲਿਟੀ ਵੇਖ ਸਕਦੇ ਆ ਬਹੁਤ ਸੋਹਣੀ, ਸੋਹਣੇ ਮੂੰਹ ਮੱਥੇ ਦੀ, ਛੋਟਾ ਗੋਲ ਕੰਨ, ਬੋਦੀ ਵਾਲੀ ਜਰਸੀ। ਹਵਾਨਾ ਵੇਖ ਸਕਦੇ ਆ ਬੈਕ ਸਾਈਡ ਤੋਂ ਬਹੁਤ ਸੋਹਣਾ, ਹਜੇ ਵਲ ਢਿੱਲ ਬਹੁਤ ਪਈ ਆ। ਵੱਛੀ ਨੇ ਬਾਰਾਂ ਤੇਰਾਂ ਦਿਨਾਂ 'ਚ ਵਲ ਢਿੱਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫੇਰ ਸੂਣਾ। ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ ਨੇ ਪਹਿਲੇ ਸੂਏ ਪੱਚੀ ਤੋਂ ਪਲੱਸ ਚਵਾਇਆ, ਐਤਕੀ ਦੁੱਧ ਚੰਗਾ ਪਿਆ ਜੂ। ਹਾਈਟ ਵਾਈਜ਼ ਫੁੱਲ ਉੱਚਾ ਲੰਮਾ ਵੱਡਾ ਕੱਦ ਕਾਠ, ਪਿੱਠ ਪੋਟਾ ਚੰਗਾ ਚੌੜਾ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ weight ਵਾਲੀ ਆ। ਥਣ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ ਆ ਦੋਸਤੋ, ਵੇਖ ਸਕਦੇ ਆ ਚਾਰਾਂ ਥਣਾਂ ਸੇਮ ਹੀ ਸਾਈਜ਼, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਹੱਥੀਂ ਚਵਾਈ ਵਾਲੇ ਥਣ ਬਹੁਤ ਸੋਹਣੇ। ਜੇ ਦੋਸਤੋ ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ, ਵਲ ਢਿੱਲ ਹਜੇ ਬਹੁਤ ਪਈ ਆ। ਤੇ ਰੇਟ ਬਾਈ ਜੀ ਹੁਣੇ ਕਹਿੰਦੇ ਵੱਛੀ ਦਾ ਫੋਨ ਤੇ ਕਰਾਂਗੇ, ਜਿਹਨੂੰ ਪਸੰਦ ਆ ਜੂਗੀ ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਈ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।